ਚਮਕੀਲਾ ਫਿਲਮ ਦੇ ਆਉਣ ਦੇ ਨਾਲ ਇੱਕ ਵਾਰ ਫਿਰ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਦੀ ਜੋੜੀ ਦੇ ਬਾਰੇ ਚਰਚਾ ਚੱਲ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਚੈਨਲ ਆਪੋ ਆਪਣੀਆਂ ਇੰਟਰਵਿਊਜ਼ ਪਾ ਰਹੇ ਨੇ ਵੱਖ-ਵੱਖ ਵਿਅਕਤੀਆਂ ਦੇ ਨਾਲ। ਜੇ ਆਪਾਂ ਗੱਲ ਕਰੀਏ, ਅਮਰ ਸਿੰਘ ਚਮਕੀਲਾ ਇੱਕ ਦੌਰ ਸੀ, ਜਿਸ ਦੌਰ ਦੇ ਵਿੱਚ ਉਹ ਚੜ੍ਹਿਆ ਉਸੇ ਦੌਰ ਦੇ ਵਿੱਚ ਉਹ ਮਰਿਆ। ਉਸ ਦੀ ਮੌਤ ਨਹੀਂ ਹੋਣੀ ਚਾਹੀਦੀ ਸੀ, ਉਸ ਦਾ ਕਤਲ ਕੀਤਾ ਗਿਆ ਬਹੁਤ ਬੇਰਹਿਮੀ ਦੇ ਨਾਲ, ਅੰਧਾ ਧੁੰਦ ਗੋਲੀਆਂ ਚੱਲੀਆਂ। ਕਤਲ ਕਿਉਂ ਹੋਇਆ, ਕਿਹਨੇ ਕਰਾਇਆ, ਇਹ ਇੱਕ ਵਿਅਕਤੀਗਤ ਤੌਰ 'ਤੇ ਸੋਚਣ ਵਾਲਾ ਮਸਲਾ ਹੈ ਅਤੇ ਇਹ ਫਿਲਮ ਦੇ ਵਿੱਚ ਵੀ ਮਸਲਾ ਉੱਭਰ ਕੇ ਸਾਹਮਣੇ ਆ ਰਿਹਾ। ਅਤੇ ਕਈ ਲੋਕ, ਜਿੱਦਾਂ ਆਮ ਇੱਕ ਧਾਰਨਾ ਹੁੰਦੀ ਹੈ ਕਿ ਜਿਸ ਤਰ੍ਹਾਂ ਦੇ ਆਪਾਂ ਕਹੀਏ ਕਿ ਗਾਇਕ ਨੇ, ਗਾਇਕਾਂ ਦੀ ਆਪਸ ਦੇ ਵਿੱਚ ਰੰਜਿਸ਼ ਹੁੰਦੀ ਹੈ, ਕਿਉਂਕਿ ਅਮਰ ਸਿੰਘ ਚਮਕੀਲੇ ਨੇ ਉਸ ਸਮੇਂ ਬਾਕੀ ਗਾਇਕਾਂ ਦੇ ਕਾਰੋਬਾਰ ਬੰਦ ਕਰਵਾ ਦਿੱਤੇ ਸੀ ਤਕਰੀਬਨ, ਜਾਂ ਆਪਾਂ ਇਹ ਕਹੀਏ ਕਿ ਬੰਦ ਕਰਵਾਏ ਨਹੀਂ, ਅਸਲ ਦੇ ਵਿੱਚ ਹੋ ਗਏ ਸੀ, ਕਿ ਅਮਰ ਸਿੰਘ ਚਮਕੀਲੇ ਦੀ ਔਰ ਅਮਰਜੋਤ ਕੌਰ ਦੀ ਚੜ੍ਹਤ ਹੀ ਇੰਨੀ ਜ਼ਿਆਦਾ ਸੀ ਕਿ ਲੋਕਾਂ ਦੇ ਕੋਲ ਹੋਰ ਕੋਈ ਅਖਾੜੇ ਬੁੱਕ ਘੱਟ ਹੁੰਦੇ ਸੀ ਦੂਸਰੇ ਗਾਇਕਾਂ ਦੇ। ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ, ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਸ਼ਾਇਦ ਸਿੱਧੂ ਮੂਸੇਵਾਲੇ ਦੇ ਹਵਾਲੇ ਦੇ ਨਾਲ ਇਹ ਗੱਲ ਛੇਤੀ ਸਮਝ ਦੇ ਵਿੱਚ ਆ ਸਕਦੀ ਹੈ। ਆਪਣੀ ਗੱਲਬਾਤ ਦਾ ਜਿਹੜੇ ਆਪਾਂ ਇੱਕ ਪੁਆਇੰਟ ਨੋਟ ਕੀਤਾ ਕਿ ਉਹ ਅਸਲ ਦੇ ਵਿੱਚ ਇੱਕ ਵਰਤਾਰਾ ਜਾਂ ਇੱਕ ਦੌਰ ਸੀ ਅਮਰ ਸਿੰਘ ਚਮਕੀਲਾ, ਔਰ ਉਸੇ ਦੌਰ ਦੇ ਵਿੱਚ ਮਰਿਆ। ਇਸ ਸਟੇਟਮੈਂਟ 'ਤੇ ਹੀ ਆਪਾਂ ਗੱਲ ਕਰਾਂਗੇ। ਜੇ ਆਪਾਂ ਦੇਖੀਏ ਕਿ ਅਮਰ ਸਿੰਘ ਚਮਕੀਲੇ ਦਾ ਜਿਹੜਾ ਜਨਮ ਹੈ ਉਹ ਉੱਨੀ ਸੌ ਸੱਠ ਦੇ ਵਿੱਚ ਹੁੰਦਾ ਹੈ। ਉੱਨੀ ਸੌ ਸੱਠ ਦੇ ਵਿੱਚ ਜਨਮ ਹੋਣ ਦਾ ਮਤਲਬ ਕਿ ਇਹ ਇੱਕ ਦੌਰ ਹੈ ਪੰਜਾਬ ਦੇ ਵਿੱਚ ਇੱਕ ਨਵੀਂ ਤਬਦੀਲੀ ਦਾ। ਭਾਵੇਂ ਕਿ ਤਬਦੀਲੀਆਂ ਦਾ ਦੌਰ ਪਹਿਲਾਂ ਵੀ ਸ਼ੁਰੂ ਹੋ ਗਿਆ ਸੀ, ਪਰੰਤੂ ਹਰੀ ਕ੍ਰਾਂਤੀ ਦੇ ਨਾਲ ਆਪਾਂ ਕਹੀਏ ਕਿ ਆਧੁਨਿਕ ਤਬਦੀਲੀਆਂ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਵਾਪਰੀਆਂ ਔਰ ਉੱਨੀ ਸੌ ਸੱਠ ਤੋਂ ਤਕਰੀਬਨ ਵੀਹ ਸਾਲ ਉੱਨੀ ਸੌ ਅੱਸੀ ਤੱਕ ਇਹ ਤਬਦੀਲੀਆਂ ਦਾ ਦੌਰ ਉਸ ਤਰ੍ਹਾਂ ਚੱਲਦਾ। ਅੱਸੀ ਤੋਂ ਬਾਅਦ ਇਸਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ। ਇਹ ਉਹ ਸਮਾਂ ਹੈ ਕਿ ਜਦੋਂ ਇੱਕ ਪਾਸੇ ਆਧੁਨਿਕਤਾ ਦਾ ਦੌਰ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕੀਤਾ ਤੇ ਉਹੀ ਦੌਰ ਤਕਰੀਬਨ ਅਮਰ ਸਿੰਘ ਚਮਕੀਲੇ ਦੀ ਚੜ੍ਹਤ ਦਾ ਦੌਰ ਹੈ। ਜੇ ਆਪਾਂ ਗੱਲ ਕਰੀਏ ਕਿ ਪਹਿਲਾਂ ਜਿਹੜੀਆਂ ਚੀਜ਼ਾਂ ਬੰਦ ਸੀ, ਸਾਡੇ ਸਮਾਜ ਦੇ ਵਿੱਚ ਛੁਪੀਆਂ ਹੋਈਆਂ ਸੀਗੀਆਂ, ਉਹਨਾਂ ਆਧੁਨਿਕਤਾ ਨੇ ਇੱਕ ਤਾਂ ਉਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਜਿਹੜੇ ਮਸਲੇ ਲੋਕ ਆਪਣੇ ਗਰੁੱਪਾਂ ਦੇ ਵਿੱਚ ਜਾਂ ਆਪਣੇ ਸਮੂਹਾਂ ਦੇ ਵਿੱਚ, ਖਾਸ ਕਰਕੇ ਭਾਵੇਂ ਉਹ ਉਹਨਾਂ ਦੇ ਜਾਤੀ ਸਮੂਹ ਹੋਣ ਜਾਂ ਫਿਰ ਜਿਨਸੀ ਸਮੂਹ ਜਿੱਦਾਂ ਮਰਦ ਮਰਦਾਂ ਦੇ ਮਸਲੇ, ਔਰਤ ਔਰਤਾਂ ਦੇ ਮਸਲੇ, ਇਹ ਮਸਲੇ ਨਵੀਂ ਸਿੱਖਿਆ ਦੇ ਨਾਲ ਨਵੇਂ ਵਾਤਾਵਰਨ ਦੇ ਵਿੱਚ ਇੱਕ ਵੱਖਰੇ ਤਰੀਕੇ ਦੇ ਨਾਲ ਬਾਹਰ ਆਉਣੇ ਸ਼ੁਰੂ ਹੋ ਗਏ ਸੀ। ਬਾਹਰ ਆਉਣ ਦਾ ਮਤਲਬ ਕਿ ਆਧੁਨਿਕਤਾ ਨੇ ਇੱਕ ਆਪਾਂ ਕਹੀਏ ਕਿ ਸੁਸਾਇਟੀ ਨੂੰ ਖੋਲ੍ਹ ਦਿੱਤਾ, ਬੰਦ ਸਮਾਜ ਥੋੜ੍ਹਾ ਓਪਨ ਹੋਣਾ ਸ਼ੁਰੂ ਹੋਇਆ। ਇਹ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ, ਬਾਕੀ ਸਮਾਜਾਂ ਦੇ ਵਿੱਚ ਇਹ ਦੌਰ ਇਸ ਤੋਂ ਪਹਿਲਾਂ ਚੱਲ ਚੁੱਕਾ ਸੀਗਾ। ਅਤੇ ਇਸ ਦੌਰ ਦੇ ਵਿੱਚ ਕੀ ਵਾਪਰਦਾ ਕਿ ਜਿਹੜਾ ਸਾਡਾ ਵਿਆਹਾਂ ਸ਼ਾਦੀਆਂ ਦਾ ਇੱਕ ਪੁਰਾਣਾ ਪ੍ਰਬੰਧ ਸੀਗਾ, ਪੁਰਾਣੇ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਜਿਹਨੂੰ ਪ੍ਰਾਚੀਨ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਗਿੱਧੇ, ਬੋਲੀਆਂ, ਸਿੱਠਣੀਆਂ, ਉਹਦੀ ਥਾਂ 'ਤੇ ਇੱਕ ਅਖਾੜਿਆਂ ਦਾ ਦੌਰ ਚੱਲਿਆ। ਅਖਾੜਿਆਂ ਦੇ ਇਸ ਦੌਰ ਦੇ ਚੱਲਣ ਦੇ ਨਾਲ ਭਾਵੇਂ ਕਿ ਪਹਿਲਾਂ ਵੱਡੇ ਲੋਕ ਜਿਹੜੇ ਆ, ਖਾਸ ਕਰਕੇ ਅਮੀਰ ਲੋਕ ਆਪਣੀਆਂ ਸ਼ਾਦੀਆਂ ਦੇ ਵਿੱਚ ਅਖਾੜੇ ਲਾਉਂਦੇ ਸੀ, ਪਰੰਤੂ ਹਰੀ ਕ੍ਰਾਂਤੀ ਤੋਂ ਬਾਅਦ ਕਿਉਂਕਿ ਖੇਤੀਬਾੜੀ ਦੇ ਵਿੱਚ ਤਬਦੀਲੀਆਂ ਆਈਆਂ, ਜਿਸ ਦੇ ਨਾਲ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਜੀਵਨ ਪੱਧਰ ਦੇ ਵਿੱਚ ਇੱਕ ਵਕਤੀ ਤੌਰ 'ਤੇ ਟੈਂਪਰੇਰੀ ਥੋੜ੍ਹਾ ਹੁਲਾਰਾ ਆਇਆ। ਇਸ ਹੁਲਾਰੇ ਦੇ ਨਾਲ ਅਖਾੜੇ ਲੱਗਣੇ ਸ਼ੁਰੂ ਹੋਏ, ਅਖਾੜਿਆਂ ਦਾ ਦੌਰ ਚੱਲ ਰਿਹਾ। ਅਤੇ ਇਸੇ ਦੌਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਪਹਿਲਾਂ ਧਰਮ ਯੁੱਧ ਮੋਰਚਾ ਲੱਗਦਾ, ਪਾਣੀਆਂ ਦਾ ਮਸਲਾ, ਅਤੇ ਉਸ ਤੋਂ ਬਾਅਦ ਖਾੜਕੂ ਲਹਿਰ ਇੱਕ ਆਪਣੇ ਚਰਮ ਸੀਮਾ 'ਤੇ ਪਹੁੰਚ ਜਾਂਦੀ ਹੈ ਜਦੋਂ ਚਮਕੀਲੇ ਦਾ ਕਤਲ ਹੁੰਦਾ। ਅਤੇ ਉਸ ਤੋਂ ਪਹਿਲਾਂ ਜੂਨ ਚੁਰਾਸੀ ਵੀ ਵਾਪਰਦਾ ਅਤੇ ਜੂਨ ਚੁਰਾਸੀ ਤੋਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ ਇੱਕ ਸਮਾਜ ਸੁਧਾਰ ਲਹਿਰ ਚੱਲਦੀ ਹੈ। ਜੇ ਆਪਾਂ ਸਮਾਜ ਸੁਧਾਰ ਲਹਿਰ ਦੀ ਥੋੜ੍ਹਾ ਪਿਛੋਕੜ ਦੇਖੀਏ, ਇਹਦੇ ਜਿਹੜੇ ਮਸਲੇ ਨੇ ਇਹ ਉਹ ਮਸਲੇ ਨੇ ਜਿਹੜੇ ਉੱਨੀ ਸੌ ਸੱਠ ਤੋਂ ਬਾਅਦ ਸਾਡੇ ਸਮਾਜ ਦੇ ਵਿੱਚ ਪੈਦਾ ਹੋਏ, ਔਰ ਉਸ ਉਹਨਾਂ ਮਸਲਿਆਂ ਦੇ ਵਿੱਚ ਭਾਵੇਂ ਨਸ਼ਿਆਂ ਦੀ ਗੱਲ ਹੈ, ਉਹਨਾਂ ਮਸਲਿਆਂ ਦੇ ਵਿੱਚ ਭਾਵੇਂ ਗਾਇਕੀ ਦੀ ਗੱਲ ਹੈ, ਇਹ ਉੱਭਰ ਕੇ ਸਾਹਮਣੇ ਆਈ। ਹੁਣ ਮਸਲਾ ਇਹ ਸੀਗਾ ਕਿ ਇਹ ਜੋ ਨਵੀਂ ਤਬਦੀਲੀ ਵਾਪਰ ਰਹੀ ਸੀ ਅਤੇ ਚਮਕੀਲਾ ਉਸ ਤਬਦੀਲੀ ਦਾ ਇੱਕ ਆਪਾਂ ਕਹੀਏ ਕਿ ਦੌਰ ਦਾ ਇੱਕ ਪ੍ਰਤੀਨਿਧ ਗਾਇਕ ਦੇ ਤੌਰ 'ਤੇ ਉੱਭਰ ਕੇ ਸਾਹਮਣੇ ਆਉਂਦਾ। ਔਰ ਇਸ ਦੌਰ ਦੇ ਵਿੱਚ ਜਿਹੜਾ ਖਾੜਕੂ ਲਹਿਰ ਹੈ, ਇਸ ਦਾ ਵੀ ਵਿਸ਼ਲੇਸ਼ਣ ਕਰਨਾ ਬਣਦਾ, ਕਿਉਂਕਿ ਇਹ ਵੀ ਉਸੇ ਦੌਰ ਦੀ ਪੈਦਾਵਾਰ ਹੈ ਅਤੇ ਇਹ ਵੀ ਉਹਨਾਂ ਆਧੁਨਿਕ ਤਬਦੀਲੀਆਂ ਦਾ ਇੱਕ ਆਪਾਂ ਕਹੀਏ ਕਿ ਪ੍ਰਤੀਕਰਮ। ਇਸ ਪ੍ਰਤੀਕਰਮ ਦੇ ਵਿੱਚ ਇਹ ਜੋ ਕੁਝ ਵਾਪਰਿਆ, ਇਹਨੂੰ ਇੱਕ ਆਮ ਘਟਨਾ ਦੇ ਤੌਰ 'ਤੇ, ਜਿਸ ਤਰ੍ਹਾਂ ਆਪਾਂ ਫਿਲਮ ਦੇ ਵਿੱਚ ਵੀ ਬਾਅਦ ਦੇ ਵਿੱਚ ਗੱਲ ਕਰਾਂਗੇ ਜਾਂ ਆਮ ਸੋਸ਼ਲ ਮੀਡੀਆ 'ਤੇ ਜੋ ਚੱਲਦੀ ਹੈ ਕਿ ਕੇਵਲ ਇਹਨੂੰ ਰੰਜਿਸ਼ ਤੱਕ ਜਾਂ ਨਿੱਜੀ ਆਪਾਂ ਕਹੀਏ ਕਿ ਕੀੜਾ ਕੱਢਣ ਦਾ ਦੌਰ ਤੱਕ ਨਹੀਂ ਸੀਮਿਤ ਕਰਕੇ ਦੇਖਣਾ ਚਾਹੀਦਾ, ਬਲਕਿ ਇੱਕ ਦੌਰ ਦੇ ਤੌਰ 'ਤੇ ਸਮਝਣਾ ਚਾਹੀਦਾ। ਹੁਣ ਆਪਾਂ ਥੋੜ੍ਹਾ ਜਿਹਾ ਗੱਲ ਕਰਾਂਗੇ ਕਿ ਚਮਕੀਲੇ ਦੀ ਗਾਇਕੀ ਦੇ ਵਿੱਚ ਭਲਾ ਉਹਨਾਂ ਦੇ ਵਿੱਚ ਕੀ ਵੱਖਰਾ ਸੀਗਾ, ਜਿਹੜਾ ਕਿ ਪੁਰਾਣੇ ਗੀਤਾਂ ਦੇ ਵਿੱਚ ਜਿਹੜੇ ਆਪਾਂ ਕਹੀਏ ਕਿ ਪ੍ਰਚਲਿਤ ਜਿਹੜੇ ਗੀਤਕਾਰ ਸੀ ਉਹਨਾਂ ਨਾਲੋਂ ਵੱਖਰਾ ਕੀ ਸੀ। ਵੱਖਰੀ ਗੱਲ ਮੇਲ ਦੀ ਜਿਹੜੀ ਆਪਾਂ ਕਹੀਏ ਕਿ ਡੋਮੀਨੇਸ਼ਨ, ਕਿ ਮਰਦ ਦੀ ਜਿਹੜੀ ਆਵਾਜ਼ ਇੰਨੀ ਔਰਤ ਦੇ ਪ੍ਰਤੀ ਆਪਾਂ ਕਹੀਏ ਜਾਂ ਇਸ ਨੂੰ ਚਮਕੀਲੇ ਨੇ ਇੱਕ ਆਵਾਜ਼ ਦਿੱਤੀ। ਆਧੁਨਿਕਤਾ ਵੀ ਮੇਲ ਦੀ ਡੋਮੀਨੇਸ਼ਨ ਦੇ ਵਿੱਚ ਉੱਭਰਿਆ ਇੱਕ ਵਰਤਾਂਤ ਹੈ। ਇਸ ਵਰਤਾਂਤ ਦੇ ਵਿੱਚ ਜਿਹੜਾ ਔਰਤ ਪ੍ਰਤੀ ਨਜ਼ਰੀਆ ਉਹ ਤੁਸੀਂ ਚਮਕੀਲੇ ਦੇ ਗੀਤਾਂ ਦੇ ਵਿੱਚੋਂ ਦੇਖ ਸਕਦੇ ਹੋ, ਔਰ ਖਾਸ ਕਰਕੇ ਜਿਹੜੇ ਮੇਲ ਆਡੀਅੰਸ ਹੈ ਉਹਨੂੰ ਸਪੋਰਟ ਕਰਦਾ ਸੀਗਾ। ਬਾਅਦ ਦੇ ਵਿੱਚ ਔਰਤਾਂ ਦਾ ਬਰਾਤ ਦੇ ਵਿੱਚ ਜਾਣਾ ਇਹ ਬਾਅਦ ਦਾ ਫਨੋਮਨਾ। ਉਸ ਸਮੇਂ ਮਰਦ ਲੋਕ ਬਰਾਤ ਦੇ ਵਿੱਚ ਸੀ ਅਤੇ ਬਰਾਤ ਦੇ ਵਿੱਚ ਆਮ ਤੌਰ 'ਤੇ ਦੇਖਦੇ ਹਾਂ ਕਿ ਲੋਕ ਸ਼ਰਾਬ ਪੀਂਦੇ ਜਾਂ ਉਸ ਚੀਜ਼ ਨੂੰ ਇੰਜੋਏ ਕਰਦੇ। ਇਸ ਗੱਲ ਨੂੰ ਜੇਕਰ ਆਪਾਂ ਥੋੜ੍ਹਾ ਐਂਥਰੋਪੋਲੋਜੀਕਲ ਰੈਫਰੈਂਸ ਦੇ ਨਾਲ ਸਮਝੀਏ, ਇੱਕ ਐਂਥਰੋਪੋਲੋਜੀ ਦਾ ਵਿਦਵਾਨ ਹੈ, ਉਹਦਾ ਨਾਂ ਹੈਗਾ ਮਾਰਕ ਗਲਕਮੈਨ। ਉਹਨੇ ਕਿਹਾ ਕਿ ਜਦੋਂ ਵੀ ਲੋਕ ਰਿਚੁਅਲ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੇ ਜਿਹੜੀਆਂ ਛੁਪੀਆਂ ਭਾਵਨਾਵਾਂ ਨੇ ਉਹ ਉਜਾਗਰ ਹੁੰਦੀਆਂ ਨੇ, ਭਾਵ ਕਿ ਉਹ ਫੁੱਟਦਾ ਉਹਨਾਂ ਦੇ ਵਿੱਚ ਜੋ ਕੁਝ ਵੀ ਹੈ। ਜਿੱਦਾਂ ਦੇ ਲੋਕ ਆਪਣਾ ਜੀਵਨ ਬਤੀਤ ਕਰ ਰਹੇ ਸੀ, ਚਮਕੀਲੇ ਦੇ ਅਖਾੜਿਆਂ ਦੇ ਵਿੱਚ ਉਹਨਾਂ ਨੂੰ ਇੱਕ ਕਿਸਮ ਦੇ ਫੁੱਟਣ ਦਾ ਕਹਿ ਲਓ, ਉਹਨਾਂ ਦੇ ਉਭਾਰ ਉੱਭਰਨ ਦਾ, ਉਹਨਾਂ ਦੇ ਬਾਹਰ ਆਉਣ ਦਾ ਉਹਨੇ ਇੱਕ ਆਪਾਂ ਕਹੀਏ ਕਿ ਉਹਨਾਂ ਲੋਕਾਂ ਦੀ ਉਹ ਇੱਕ ਆਵਾਜ਼ ਬਣਦਾ ਹੈ। ਇਸੇ ਤਰ੍ਹਾਂ ਦਾ ਇੱਕ ਹੋਰ ਮਸਲਾ ਜਿਹੜਾ ਚਮਕੀਲੇ ਦੀ ਗਾਇਕੀ ਦੇ ਵਿੱਚ ਹੈ ਕਿ ਉਹਦੀ ਦਮਦਾਰ ਆਵਾਜ਼ ਅਤੇ ਇੱਕ ਦਮਦਾਰ ਜਿਹੜਾ ਉਹਦਾ ਸੰਗੀਤ ਹੈ, ਇਹ ਜਿਹੜੀ ਹੈਗੀ ਹੈ ਕਿ ਜਿੱਦਾਂ ਆਪਾਂ ਕਹੀਏ ਕਿ ਪੰਜਾਬੀ ਸੁਭਾਅ ਦੀ ਫਿਤਰਤ ਹੈ ਕਿ ਪੰਜਾਬ ਦਾ ਜਿਹੜਾ ਜੰਮਿਆ ਉਹਨਾਂ ਦੇ ਵਿੱਚ ਇਸ ਕਿਸਮ ਦੀ ਜਿਹੜੀ ਦਮਦਾਰੀ ਹੈ ਜਾਂ ਆਪਾਂ ਕਹੀਏ ਕਿ ਧੜੱਲੇਦਾਰੀ ਜਿਹੜੀ ਹੈ, ਧੜੱਲੇਦਾਰ ਆਵਾਜ਼ ਦਾ ਜਿਹੜਾ ਜਾਂ ਗੀਤਾਂ ਦੇ ਵਿੱਚ ਉੱਦਾਂ ਦੀ ਜਿਹੜੀ ਚੀਜ਼ ਲੈ ਕੇ ਆਉਣੀ, ਇਹ ਕ੍ਰੈਡਿਟ ਜਾਂਦਾ ਸੀਗਾ ਅਮਰ ਸਿੰਘ ਚਮਕੀਲੇ ਨੂੰ। ਔਰ ਦੂਸਰੀ ਗੱਲ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਜਿੱਦਾਂ ਵੱਖ-ਵੱਖ ਜਾਤਾਂ ਦੇ ਵਿੱਚ ਲੋਕੀ ਨਿਪੀੜੇ ਹੋਏ ਸੀਗੇ ਪੁਰਾਣੇ ਸਮੇਂ ਦੇ ਵਿੱਚੋਂ, ਆਧੁਨਿਕਤਾ ਦੇ ਨਾਲ ਜਾਤੀ ਪਾੜੇ ਦੇ ਉੱਪਰ ਵੀ ਸੱਟ ਵੱਜਦੀ ਹੈ। ਇੱਕ ਉਹਦੇ ਜਾਤ ਦਾ ਇੱਕ ਪੱਖ ਹੈ ਜਿਹੜਾ ਖਾਸ ਕਰਕੇ ਛੂਆਛਾਤ ਦਾ ਜਾਂ ਫਿਰ ਅਨਟੱਚੇਬਿਲਿਟੀ, ਇਹਦੀਆਂ ਇਹ ਤੰਦਾਂ ਥੋੜ੍ਹੀਆਂ ਢਿੱਲੀਆਂ ਹੁੰਦੀਆਂ ਨੇ। ਇੱਕ ਵੋਇਸ ਮਿਲਦੀ ਹੈ, ਇੱਕ ਆਵਾਜ਼ ਮਿਲਦੀ ਹੈ ਜਿਹੜੇ ਨਿਮਨ ਜਾਤੀ ਦੇ ਲੋਕਾਂ ਨੂੰ। ਅਤੇ ਚਮਕੀਲਾ ਭਾਵੇਂ ਜਾਤੀ ਤੌਰ 'ਤੇ ਆਪਾਂ ਦੇਖੀਏ ਕਿ ਉਹ ਇੱਕ ਨਿਮਨ ਜਾਤੀ ਤੋਂ ਸੀ, ਪਰੰਤੂ ਗਾਇਕੀ ਦੇ ਵਿੱਚ ਉਹਨੂੰ ਉੱਚ ਜਾਤੀ ਦੇ ਲੋਕ ਵੀ ਪਸੰਦ ਕਰਦੇ ਸੀ। ਉਹਦੀ ਪਸੰਦਗੀ ਦਾ ਆਧਾਰ ਕੀ ਬਣਿਆ ਕਿ ਉਹਨੇ ਇੱਕ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਲੋਕਾਂ ਦੀ ਆਵਾਜ਼ ਜਾਂ ਜਿਹੜੀਆਂ ਲੋਕਾਂ ਦੇ ਵਿੱਚ ਛੁਪੀਆਂ ਹੋਈਆਂ ਗੱਲਾਂ ਸੀਗੀਆਂ, ਲੋਕਾਂ ਦੀ ਜਿਹੜੀ ਆਪਾਂ ਕਹੀਏ ਕਿ ਅਵਚੇਤਨ ਜਾਂ ਜਿਹੜੀ ਉਹਨਾਂ ਦੀ ਮਾਨਸਿਕਤਾ ਹੈ, ਪਹਿਲਾਂ ਲੋਕੀ ਆਪਣੇ ਅੰਦਰ ਜਿਉਂਦੇ ਸੀਗੇ ਉਸ ਚੀਜ਼ ਨੂੰ, ਅਤੇ ਚਮਕੀਲੇ ਨੇ ਉਹਨਾਂ ਨੂੰ ਥੋੜ੍ਹਾ ਓਪਨ ਕਰ ਦਿੱਤਾ, ਉਹਦਾ ਇੱਕ ਰਾਹ ਦਿੱਤਾ।
ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ, ਇੱਕ ਉਹ ਇੱਕ ਦੌਰ ਸੀ ਔਰ ਉਸ ਦੌਰ ਦੇ ਵਿੱਚੋਂ ਉਹ ਉੱਭਰਦਾ ਅਤੇ ਉਸੇ ਦੌਰ ਦੇ ਨਾਲ ਉਹਦਾ ਅੰਤ ਹੁੰਦਾ। ਜਿਸ ਕਿਸਮ ਦੀ ਡੋਮੀਨੇਸ਼ਨ ਚਮਕੀਲੇ ਦੇ ਗੀਤਾਂ ਦੇ ਵਿੱਚ ਸੀ, ਉਸ ਤਰ੍ਹਾਂ ਦੀ ਜਿਹੜੀ ਡੋਮੀਨੇਸ਼ਨ ਹੈ ਉਹ ਖਾੜਕੂਵਾਦ ਦੇ ਵਿੱਚ ਵੀ ਆਈ, ਕਿਉਂਕਿ ਜਦੋਂ ਕਿਸੇ ਕੋਲ ਕੋਈ ਸੱਤਾ ਆਉਂਦੀ ਹੈ, ਚਮਕੀਲੇ ਕੋਲ ਵੀ ਸੱਤਾ ਆਈ। ਉਸ ਸੱਤਾ ਦੇ ਵਿੱਚ ਜਿੱਦਾਂ ਹੁਣ ਅਸੀਂ ਸੋਸ਼ਲ ਮੀਡੀਆ 'ਤੇ ਉਹਨਾਂ ਦੇ ਨਾਲ ਦੇ ਵੱਖ-ਵੱਖ ਬੰਦਿਆਂ ਦੀ ਗੱਲ ਕਰਦੇ ਹਾਂ, ਉਸ ਸੱਤਾ ਦੇ ਵਿੱਚ ਚਮਕੀਲੇ ਦੇ ਵਿੱਚ ਵੀ ਮਾਣ ਆਇਆ ਅਤੇ ਜਿਹੜੇ ਨੌਜਵਾਨ ਸੀ, ਜਿਹੜੇ ਕਿ ਆਮ ਘਰਾਂ ਦੇ ਸੀ, ਜਦੋਂ ਉਸ ਮੂਵਮੈਂਟ ਦੇ ਵਿੱਚ ਜਾਂਦੇ ਅਤੇ ਉਹਨਾਂ ਦੇ ਵਿੱਚ ਵੀ ਇੱਕ ਖਾਸ ਕਿਸਮ ਦਾ ਆਪਾਂ ਕਹੀਏ ਕਿ ਮਾਣ ਕਹਿ ਲਓ ਜਾਂ ਖਾਸ ਕਿਸਮ ਦਾ ਰੋਹਬ, ਇਹ ਜਿਹੜੀ ਰੋਹਬਦਾਰੀ ਹੈ, ਰੋਹਬਦਾਰੀ ਦਾ ਇੱਕ ਹਿੰਸਕ ਰੂਪ ਤੱਕ ਪਹੁੰਚ ਜਾਣਾ ਇਹ ਬਹੁਤ ਖਤਰਨਾਕ ਹੁੰਦਾ। ਇੱਦਾਂ ਦਾ ਵਰਤਾਰਾ ਜਦੋਂ ਵਾਪਰਦਾ, ਇਸ ਖਤਰਨਾਕ ਵਰਤਾਰੇ ਦੇ ਵਿੱਚ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਲੇਖਕ, ਬਹੁਤ ਸਾਰੇ ਜਿਹੜੇ ਆਪਾਂ ਕਹੀਏ ਕਿ ਅਜਿਹੇ ਲੋਕਾਂ ਦਾ ਕਤਲ ਹੋਇਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਜਦੋਂ ਅਸੀਂ ਇਸ ਦੀ ਗਾਇਕੀ ਦੀ ਗੱਲ ਕਰਾਂਗੇ, ਇਸ ਗਾਇਕੀ ਦੀਆਂ ਬਹੁਤ ਪਰਤਾਂ ਨੇ। ਇਹਦੇ ਵਿੱਚ ਇੱਕ ਛੁਪੀ ਹੋਈ ਆਵਾਜ਼ ਨੂੰ, ਦੱਬੀ ਹੋਈ ਆਵਾਜ਼ ਨੂੰ, ਜਾਂ ਫਿਰ ਖਾਸ ਕਰਕੇ ਜਿਹੜੀ ਸੈਕਸੁਅਲਿਟੀ ਹੈ, ਇਹਨੂੰ ਵੀ ਇੱਕ ਕਿਸਮ ਦੀ ਇਹਨੇ ਵੋਇਸ ਦਿੱਤੀ ਹੈ। ਜਿਹੜੀਆਂ ਗੱਲਾਂ ਅੱਜ ਲੋਕਾਂ ਦੇ ਲਈ ਆਮ ਲੱਗਦੀਆਂ ਨੇ, ਉਸ ਸਮੇਂ ਦੇ ਦੌਰ ਦੇ ਵਿੱਚ ਅੱਸੀਵੇਂ ਦਹਾਕਿਆਂ ਦੇ ਵਿੱਚ ਜਦੋਂ ਤੁਸੀਂ ਜਾ ਕੇ ਸੋਚੋਗੇ ਜਾਂ ਜਿਹੜੀ ਉਸ ਸਮੇਂ ਦੀ ਪੀੜ੍ਹੀ ਹੈ ਉਹਨੂੰ ਘੱਟੋ ਘੱਟ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਜਿਹੜੇ ਚਮਕੀਲੇ ਦੇ ਗੀਤ ਨੇ ਉਹ ਉਦੋਂ ਲੋਕੀ ਜਿਵੇਂ ਅੱਜ ਸੋਸ਼ਲ ਮੀਡੀਆ ਜਾਂ ਸਾਡੇ ਕੋਲ ਮੋਬਾਈਲ ਫੋਨ ਨੇ ਜਾਂ ਇਸ ਤਰੀਕੇ ਦੇ ਨਾਲ ਪ੍ਰਾਈਵੇਟਲੀ ਸੁਣ ਸਕਦਾ, ਪਹਿਲਾਂ ਇੱਦਾਂ ਦੀ ਪ੍ਰਾਈਵੇਸੀ ਨਹੀਂ ਹੁੰਦੀ ਸੀ। ਪ੍ਰਾਈਵੇਸੀ ਕੀ ਹੁੰਦੀ ਸੀ? ਲੋਕ ਘਰਾਂ ਤੋਂ ਬਾਹਰ ਮੋਟਰਾਂ ਦੇ ਵਿੱਚ ਜਾ ਕੇ ਆਪਣੇ ਗੀਤ ਸੁਣਦੇ ਸੀਗੇ ਪਰਿਵਾਰ ਤੋਂ ਅਲੱਗ ਤੌਰ 'ਤੇ। ਇੱਕ ਇੱਦਾਂ ਦੀ ਗੱਲ ਕਹੀਏ ਕਿ ਇੱਕ ਛੁਪੇ ਤੌਰ 'ਤੇ ਇੱਕ ਆਵਾਜ਼ ਨੂੰ ਸੁਣਨਾ ਅਤੇ ਉਹਦੇ ਨਾਲ ਜੁੜਨਾ, ਇਹ ਵੀ ਉਸ ਸਮੇਂ ਦੀ ਇੱਕ ਵੱਡੀ ਗੱਲ ਸੀ। ਗੱਲਬਾਤ ਥੋੜ੍ਹੀ ਲੰਮੀ ਹੋ ਰਹੀ ਹੈ, ਬਾਕੀ ਗੱਲ ਆਪਾਂ ਇਹਦੀ ਜਿਹੜੀ ਫਿਲਮ ਦੇ ਹਵਾਲੇ ਦੇ ਨਾਲ ਗੱਲ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਤੁਸੀਂ ਇਹ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਇੱਕ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਚਮਕੀਲਾ ਫਿਲਮ ਦੇ ਹਵਾਲੇ ਦੇ ਨਾਲ ਇਸ ਚਮਕੀਲਾ ਵਰਤਾਰੇ ਦੇ ਬਾਰੇ ਗੱਲ ਕਰਾਂਗੇ ਡਿਟੇਲ ਦੇ ਵਿੱਚ। ਇਹਦੀ ਇੱਕ ਵਿਸ਼ਲੇਸ਼ਣ ਜ਼ਰੂਰ ਹੋਣਾ ਚਾਹੀਦਾ। ਜੇਕਰ ਇਹਦਾ ਵਿਸ਼ਲੇਸ਼ਣ ਹੋਏਗਾ ਫਿਰ ਹੀ ਕੋਈ ਗੱਲ ਅੱਗੇ ਤੁਰੇਗੀ ਜਾਂ ਚਰਚਾ ਕਿਸੇ ਸਿਰੇ ਲੱਗ ਸਕਦੀ ਹੈ, ਨਹੀਂ ਤਾਂ ਫਿਰ ਕੁਝ ਸਮੇਂ ਦੇ ਲਈ ਲੋਕੀ ਗੱਲਾਂ ਬਾਤਾਂ ਕਰਕੇ ਉਸ ਤੋਂ ਬਾਅਦ ਕੋਈ ਨਵੇਂ ਮਸਲੇ ਨੂੰ ਚੁੱਕ ਲੈਣਗੇ। ਸੋ ਮਕਸਦ ਸਾਡਾ ਇਹੀ ਹੈ ਕਿ ਇਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ।